ਆ ਮੱਚ ਗਿਆ, ਲੈ ਬੈਠੀ ਰਹਿ ਹੋਰ ਉੱਥੇ। ਇਹ ਕਿਹਦੇ ਵਾਲਾ ਗੁੱਸਾ ਨਿਕਲ ਰਿਹਾ ਮੈਨੂੰ? ਆ ਸਹੀ ਆ ਇੰਨਾ ਮੋਟਾ? ਬਾਅਦ ਚ ਜਾਇਓ ਮੀਂਹ ਹਟਿਆ ਤੋਂ।
ਤੂੰ ਮੈਨੂੰ ਕਾਹਤੋਂ ਖਿੱਚੀ?
ਚੁੱਕ ਦਿਓ ਫੱਟੇ ਸ਼ਿਮਲਾ ਮਿਰਚਾਂ ਵਾਲੇ। ਵੱਜਿਆ ਮੇਰਾ ਸਾਲਾ, ਜਿਵੇਂ ਡੈਰੀ ਖੋਲਣੀ ਹੁੰਦੀ ਹੈ ਨਾ, ਐ ਚਾਹ ਚੂ ਪਾਉਣੀਆਂ, ਐ ਟੰਗ ਲਈਆਂ। ਓਏ ਇੰਨੇ ਪਰਾਂਤੇ ਚੋਂ ਬਸ ਆਹੀ ਨਿਕਲਿਆ, ਮੈਨੂੰ ਲੱਗਦਾ ਇਹਦਾ ਘਟ ਜਾਣਾ। ਉਹ ਕਹਿੰਦੇ ਕੜਾਹੀ ਚਾੜ ਸਕਦੇ ਆ ਘਰੇ?
ਨਹੀਂ, ਨਹੀਂ।
ਉਹ ਕੜਾਹੀ ਤਾਂ ਘਰੇ ਚਾੜ ਸਕਦੇ ਆ। ਕਿਉਂ, ਮਨਚੂਰੀਅਨ ਬਣਾਉਣਾ?
ਨਹੀਂ, ਨਹੀਂ।
ਮਨਚੂਰੀਅਨ ਪਨੀਰ ਵਾਲਾ। ਲਾ, ਇਹ ਤਾਂ ਬਦਲ ਗਏ ਆ ਦੋਵੇਂ ਹੀ। ਆ ਡੈਡੀ ਨੇ ਖਾਣ ਵੇਲੇ ਸਭ ਤੋਂ ਮੂਹਰੇ ਆ ਕੇ ਪਲੇਟ ਰੱਖ ਦੇਣੀ ਆ ਵੀ ਲਿਆਓ।
ਚੱਲ ਯਾਰ, ਚੜਾ ਲਓ। ਹਾਂ, ਐਵੇਂ ਮਾਰੀ ਜਾਂਦੇ ਆ ਗੱਲਾਂ।
ਆਹ ਦੇ ਬੰਦੇ ਤਾਂ ਤਿਆਰ ਬੈਠੇ ਆ।
ਲਾ।
ਹੋਰ ਕੀ ਆ?
ਪਰ ਸਾਰੇ ਬੰਦੇ ਬਿਮਾਰ ਆ।
ਸਾਰੇ ਹੀ ਖਾਣ ਨੂੰ ਤਿਆਰ ਆ।
ਆਹੋ, ਆ ਦੇ।
ਖਾਣ ਨੂੰ ਸਾਰੇ ਬੰਦੇ ਤਿਆਰ ਆ।
ਬਣਾ ਲਓ, ਬਣਾ ਲਓ। ਇੰਨਾ ਟਾਈਮ ਥੋੜ੍ਹਾ ਲਾਉਣਾ ਸੀਗਾ।
ਹੈਂ?
ਲਾ, ਹੁਣ ਉਹਦਾ ਬਣਾ ਲੈਣਾ ਸੀ।
ਉਹ ਰੈਸ ਲਾ ਲੈਣੀ ਸੀ, ਉਹਦਾ ਭਾਂਡੇ ਮਾਂਜੀ ਜਾਂਦੀ ਆ। ਚਲੋ ਫਿਰ ਕੀ ਪਨੀਰ ਖਾਣਾ ਕਿ ਮਨਚੂਰੀਅਨ ਕ?
ਆਹੀ ਵੱਢ ਵੁੱਢ ਲਾ ਯਾਰ।
ਇਹ ਤਾਂ ਕਰ ਟਮਾਟੇ ਆ, ਇਹਨਾਂ ਦਾ ਕੀ ਵੱਢਣਾ?
ਇਹਨਾਂ ਦਾ ਕੈਂਸਲ ਹੋ ਗਿਆ ਸਾਰਿਆਂ ਦਾ ਜਾਣਾ, ਜੋ ਅਸੀਂ ਰੱਖ ਲਏ ਫੇਰ।
ਨਹੀਂ, ਅਸੀਂ ਜਾਣਾ ਹੈ, ਨਹੀਂ, ਚੱਲੇ ਆ।
ਨਹੀਂ, ਨਹੀਂ, ਮੇਰੀ ਗੱਲ ਪੁੱਤ।
ਹਾਂਜੀ।
ਅੱਜ ਨਾ ਜਾਣ ਦੇ।
ਵੀ ਕੁਛ ਨਹੀਂ ਚਾਹੁੰਦਾ ਆਪਣਾ, ਠੀਕ ਆ।
ਮੈਂ ਫਿਰ ਠੀਕ ਆ।
ਬਾਈ ਦਾ ਬਾਹਲਾ ਸਿਰਾ ਬੰਦਾ।
ਹਾਂ, ਸਿਰਾ ਦਾ ਬੰਦਾ ਹੈਗਾ ਹੀ ਆ। ਜੇ ਡੰਡਾ ਜਾ ਕੇ ਉਹਦੇ ਪਾ ਵਾਲੇ ਫਿਰ ਹੱਥਾਂ ਨੂੰ ਫੇਰ ਤਾਂ ਪਤਾ ਲੱਗੇ। ਹੈਂ?
ਅੱਗੇ ਅੱਜ ਕਮੈਂਟ 'ਚ ਕੋਈ ਕਹਿੰਦਾ, ਹੈਪੀ ਭੈਣ ਦਾ ਘਰ ਵਾਲਾ ਕੀ ਕੰਮ ਕਰਦਾ, ਸਹੁਰੇ ਨਹੀਂ ਜਾਂਦੀ, ਇੱਥੇ ਹੀ ਰਹਿੰਦੀ।
ਦੁੱਧ ਦੋਜੀ ਹੈ ਜੀ ਇਹ, ਇਹਨਾਂ ਦੀ ਡੈਰੀ ਆ।
ਨਹੀਂ, ਉਹ ਸਾਰੇ ਬਿਮਾਰ ਕਰਕੇ ਹੈਪੀ ਭੈਣੇ ਤਾਂ ਆਈ ਹੋਈ ਸੀ ਵਿਚਾਰੀ।
ਸਾਰੇ ਕੌਣ ਕਹਾ, ਕੱਲਾ ਦਾ ਬੰਦਾ। ਸਾਰੇ ਤਾਂ ਇੱਥੇ ਫਿਰਦੇ ਆ। ਮੰਮੀ, ਆ ਜਾ ਉਰੇ। ਉਹ ਦਾਲ ਬਾਅਦ ਚੋਂ ਧਰਾਂਗੇ, ਦਾਲ ਤਾਂ ਲੋੜ ਨਹੀਂ ਧਰਨ ਦੀ, ਅੱਜ ਤਾਂ ਮਨਚੂਰੀਅਨ ਬਣਾਉਣਾ ਕਹਿੰਦੇ। ਬਣਾਉਣਾ।
ਨਹੀਂ ਬਣਾਉਣਾ, ਕੋਈ ਨਹੀਂ ਬਣਾਉਣਾ।
ਲਾ।
ਹਜੇ ਨਹੀਂ ਬਣਾਉਣਾ।
ਤੈਨੂੰ ਉਧਰ ਸੱਦਦੇ ਆ, ਮਾੜਾ ਜਿਹਾ ਆਈਂ, ਹਾਜ਼ਰੀ ਲਵਾ।
ਨਹੀਂ ਬਣਾਉਣਾ।
ਆਹੀ ਚੜਾਉਣ ਨੂੰ ਫਿਰਦੇ ਆ, ਕਹਿੰਦੇ ਮਨਚੂਰੀਅਨ ਬਣਾਉਣਾ ਵੀ।
ਅਸੀਂ ਨਹੀਂ ਬਣਾਉਣਾ।
ਲਾ, ਇੱਕ ਪਾਸੇ ਹੁਣ ਡੈਡੀ ਐ। ਵੋਟਾਂ ਕਰੋ ਓਏ, ਹੱਥ ਖੜੇ ਕਰੋ, ਕਿਹਨੇ ਕਿਹਨੇ ਖਾਣਾ? ਬਣਿਆ ਬਣਾਇਆ ਨਹੀਂ ਲਿਆਉਣਾ ਯਾਰ, ਘਰੇ ਬਣਾਓ। ਓਏ ਇਹਨੂੰ ਅੰਦਰ ਵਾੜ ਦਿਆਂਗੇ। ਲੈ, ਉਹ ਤਲਣਾ ਹੀ ਆ। ਤੁਸੀਂ ਤੜਕਾ ਨੀ ਲਾਉਂਦੇ ਘਰੇ? ਇੱਧਰ ਨੂੰ ਮੂੰਹ ਕਰ, ਇੱਧਰ ਨੂੰ, ਇੱਧਰ ਨੂੰ। ਕਿਉਂ ਨਹੀਂ ਲਾਇਆ?
ਮੋਮ ਇਕੱਠਾ ਹੀ
ਮੈਂ ਕਦੇ ਲਾਇਆ ਨਹੀਂ, ਮੈਂ ਸਾਰਾ
ਉਹ ਨਹੀਂ, ਇਹਨੂੰ ਅੰਦਰ ਤਾੜ ਦਾਂਗੇ। ਚੱਲ ਸੋਹਣੇ ਅੰਦਰ ਜਾਂ ਬਾਹਰਲੇ ਘਰੇ ਤਾੜ ਦਾਂਗੇ ਉੱਧਰ। ਆਹੋ।
ਭੜਕਣ ਮੇਰੇ ਰਾਤਾਂ ਨੂੰ ਚਲੀ ਜਾਣੀ।
ਕੋਈ ਨਾ, ਉਹ ਤਾਂ ਬਣੀ ਜਾਣੀ ਆ।
ਕੋਈ ਨਾ।
ਬਾਹਰ ਜਾਂਦਾ।
ਰਾਤ ਨੂੰ ਘੰਟਾ ਰੋਕ ਕੇ ਖਾ ਲਿਓ ਫਿਰ ਦਾਲ।
ਕੀ ਖਾ ਲਈ?
ਰੋਟੀ।
ਕਿੱਥੇ ਖਾ ਲਈ?
ਤੇ ਘਰੇ, ਹੋਰ ਕਿੱਥੇ ਖਾਣੀ ਆ?
ਹੋਟਲ ਤੇ।
ਮੈਂ ਤਾਂ ਨਾ ਹੋਟਲ ਤੇ ਗਈ ਆ।
ਹੂੰ।
ਨਾ।
ਹਾਏ, ਹਜੇ ਪਰਸੋਂ।
ਖੜ ਜਾ, ਖੜ ਜਾ, ਖੜ ਜਾ। ਜਦੋਂ ਨਾ 5 ਨੰਬਰ ਚੁੰਗੀ ਤੇ ਜਾ ਵੜਨਾ ਜਗਰਾਵੀਂ, ਉਹਦੀ ਨੱਕ ਨੂੰ ਡੋਸਾ ਚੜ ਜਾਂਦਾ ਰਾਜੂ ਵਾਲਾ।
ਅੱਜ ਵੀ ਕਿਸੇ ਨੇ ਕਮੈਂਟ ਕੀਤਾ, ਬੇਬੇ ਨੂੰ ਡੋਸਾ ਲਿਆ ਕੇ ਦਿਓ।
ਲੈ।
ਵੈਰੀ ਗੁੱਡ, ਸ਼ਾਬਾਸ਼। ਫਿਰ ਤਾਂ ਵਧੀਆ ਵਾ। ਫਿਰ ਤਾਂ ਹੈਪੀ ਲਿਆ ਕਰਾਂ।
ਨਾ ਜਰਾਈ ਮੈਨੂੰ ਤਾਂ ਲੈ ਨਾਲੇ ਡੋਸੇ ਲੈ।
ਉਹ ਜਾਣਾ ਨਹੀਂ ਜਦੋਂ ਹੁਣ ਉਹੀ ਕਰੀ ਜਾਨੀ ਆ।
ਉਹ ਡੋਸਾ ਬਣਿਆ ਬਣਾਇਆ ਘਰੇ ਬਣਾ ਲਓਗਾ।
ਘਰੇ ਨਾ ਕਿਹੜਾ ਮਿਹਨਤ ਕਰੂਗਾ?
ਲਾ।
ਲਾ, ਪਰ ਉਹਨੂੰ ਦਾਲ ਨੂੰ ਭਿਉਵੇਂਗਾ, ਫੇਰ ਉਹ ਮਲੇਗਾ, ਫੇਰ ਉਹਦਾ ਘੋਲ ਬਣਾਵੇਂਗਾ, ਫੇਰ ਜਾ ਕੇ ਉਹ ਕਿਤੇ ਉਹਦੀ ਬਣ ਜੂਗਾ ਡੋਸਾ।
ਮੇਰੇ ਇੰਦਰੀ ਨੇ ਦਿਖਾ ਬਣਾ।
ਲਾ, ਦਿਖਾ ਤਾਂ।
ਉਹ ਤਾਂ ਰਾਤ ਨੂੰ ਦਾਲ ਬਣੀ ਪੈਂਦੀ ਆ।
ਆਹੋ।
ਨਾ, ਮੇਰੀ ਚੁੰਨੀ ਗਿੱਲੀ ਪਈ ਆ, ਮੇਰੀ ਚੁੰਨੀ ਹਰੀ ਜਿਹੀ ਸੁੱਕੀ ਜਿਹੀ ਕਿੱਥੇ?
ਫੇਰ ਮੈਕਸੀ ਵਿੱਚ।
ਚਲੋ ਮਨਚੂਰੀਅਨ ਬਣਾਉਣੇ ਆ ਯਾਰ।
ਹੁਣ ਤੂੰ ਸ਼ਹਿਰ ਨੂੰ ਜਾਣਾ ਕਿ ਨਹੀਂ?
ਸ਼ਹਿਰ ਨੂੰ ਨਹੀਂ ਜਾਣਾ।
ਨਹੀਂ, ਅੱਜ ਕੈਂਸਲ ਕਰ
ਓਕੇ, ਠੀਕ ਆ।
ਆਹੋ, ਮੀਂਹ ਪਈ ਜਾਂਦਾ।
ਕੈਂਸਲ, ਅੱਜ ਕਿਤੇ ਨਹੀਂ ਆਣਾ।
ਹਾਂ, ਤੁਸੀਂ ਕਿੱਥੇ?
ਮੈਂ ਕਮਾਲ ਸ਼ੁਰਪਣ ਜਾ।
ਉਹ ਰਹਿਣ ਦਾ, ਸਾਰੇ ਦਾ ਪਾਣੀ ਆ, ਤਾਂ ਹੀ ਤਾਂ ਅਸੀਂ ਨਹੀਂ ਗਏ। ਨਹੀਂ, ਨਹੀਂ।
ਨੇ ਵੀਡੀਓ ਦਿਖਾਈ ਆ।
ਆ।
ਕੋਈ ਬਾਪੂ ਸਾਈਕਲ ਤੇ ਜਾਂਦਾ ਸੀ, ਚੰਗਾ ਭਲਾ ਰਾਹ ਸੀ, ਆਏ ਇੱਕਦਮ ਕੰਧ ਡਿੱਗ ਪਈ।
ਹਾਂ। ਉਹ ਗੱਲਾਂ ਦੀ ਗੱਲ ਨਹੀਂ, ਸਾਰੇ ਰਾਹ ਗਿੱਲੇ ਆ ਯਾਰ, ਐਡਾ ਐਡਾ ਮੱਲੇ ਕੰਨੀ ਦਾ ਪਾਣੀ ਆਇਆ ਵਾ, ਸੇਮ ਟੁੱਟਿਆ ਪਿਆ।
ਚੰਗਾ, ਮੇਰੇ ਪਿੱਛੇ ਮੈਂ ਬਣਾਈ।
ਆ ਐਵੇਂ ਡੈਡੀ ਵੀ ਘਰੇ ਨਹੀਂ ਟਿਕਦਾ, ਮੀਂਹ ਪਈ ਜਾਂਦਾ ਇੰਨਾ ਡੈਡੀ।
ਕੁਛ ਨਹੀਂ ਹੁੰਦਾ।
ਨਹੀਂ, ਅਸੀਂ ਨਹੀਂ ਜਾਣਾ ਯਾਰ, ਹਜੇ ਨਹੀਂ ਜਾਣਾ, ਬਾਅਦ ਚ ਜਾਇਓ ਮੀਂਹ ਹਟਿਆ ਤੋਂ।
ਨਹੀਂ, ਨਹੀਂ, ਅੱਜ ਜਾਣਾ।
ਤੂੰ ਮੈਨੂੰ ਕਾਹਤੋਂ ਖਿੱਚੀ?
ਉਹ ਸਪੋਰਟ ਭਾਲਦਾ ਤੇਰੀ, ਡੈਡੀ ਕਹਿੰਦਾ ਵੀ ਇਹ ਹਾਮੀ ਭਰੂ।
ਮੈਂ ਭਰਦੀ ਕਿਸੇ।
ਹਾਂ, ਬਸ।
ਨਹੀਂ ਭਰਦੇ ਨਾ ਮੈਂ।
ਨਹੀਂ, ਰਸੂਲਪੁਰ ਕਰਨਾ ਪਤਾ ਨਹੀਂ ਕੀ ਹੈ, ਉਹ ਜਾਣ ਵਾਲੀ ਤਾਂ ਜਾਂਦੀ ਨਹੀਂ।
ਯਾਰ, ਨਾ ਜਾਵੇ ਯਾਰ।
ਹਾਂ।
ਸਾਡੇ ਸਹੁਰੇ ਆਏ, ਜਾਣਾ ਨਹੀਂਗਾ।
ਆਹ ਲੈ।
ਹਾਂ, ਮਾਰੀ ਜਾਂਦੀਆਂ ਗੱਲਾਂ।
ਜੇ ਤੁਸੀਂ ਜਾਂਦੇ ਹੁੰਦੇ ਸੋਲੀ ਤੀਜੇ ਦਿਨ।
ਲੈ।
ਡੈਡ ਨੇ ਤਾਂ ਗਿਆ।
ਕੌਣ ਕਹਿੰਦਾ ਤੀਜੇ ਦਿਨ ਜਾਣਾ?
ਬੋਲਣਾ ਨਹੀਂ, ਅਸੀਂ ਉੱਥੇ ਮਨਚੂਰੀਅਨ ਬਣਾਵਾਂਗੇ।
ਲੈ, ਇੱਥੇ ਨਹੀਂ ਖਾਣਾ, ਉੱਥੇ ਖਾਣਾ।
ਕਿਰਾਇਆ ਨੂੰ ਕਹਾਂਗਾ ਲਿਆ ਬਈ।
ਮਾਮਾ ਤਾਂ ਉਹ ਬਣਾਉ ਮੁਰਗੇ ਵਾਲਾ ਮਨਚੂਰੀਅਨ।
ਚਲੋ ਕਰਾਂ ਬਣਾਉਨੇ ਆਪਾਂ। ਚੱਲ ਬਈ, ਕੀ ਕੀ ਚਾਹੀਦਾ ਸਮਾਨ ਦੱਸ ਦੇ ਸਾਨੂੰ।
ਪੱਤ ਗੋਭੀ।
ਹਾਂ।
ਸ਼ਿਮਲਾ ਮਿਰਚਾਂ।
ਹਾਂ।
ਜੇ ਗਾਜਰਾਂ ਮਿਲ ਗਈਆਂ, ਦੋ ਕੁ ਗਾਜਰਾਂ।
ਤੂੰ ਐਂ ਕਰੀ, ਸਾਰਾ ਸਮਾਨ ਦੱਸ ਦੇ, ਅਸੀਂ ਆਪੇ ਸੈੱਲ ਸੁੱਲ ਲਵਾਂਗੇ, ਸਾਰਾ ਕੁਝ ਕਰ ਲਾਂਗੇ। ਤੂੰ ਉਹ ਅੰਦਰ ਵੜ ਜੀ ਉਦੋਂ ਬਸ।
ਕੱਦੂਕਸ ਹੀ ਕਰਨਾ ਹੁੰਦਾ, ਬਾਅਦ ਚੋਂ ਪਾਣੀ ਕੱਢ ਕੇ।
ਉਹਨੂੰ ਕੀ ਕਰਨਾ?
ਹਾਂ।
ਕੀ ਕਰਨਾ ਉਹਨੂੰ?
ਬਸ ਸਬਜ਼ੀਆਂ ਡੈਡ ਕੱਦੂਕਸ ਕਰ ਲੈਣੀਆਂ, ਪਾਣੀ ਕੱਢ ਕੇ ਨਿਚੋੜ ਕੇ ਉਹਨਾਂ ਦਾ ਮਲਮਲ ਦੇ ਕੱਪੜੇ 'ਚ ਚਾਹੇ ਝਰਨੇ 'ਚ ਨਿਚੋੜ ਕੇ, ਇਹ ਤੋਂ ਬਾਅਦ 'ਚ ਮਸਾਲੇ ਲਾ ਕੇ ਬੋਲਾਂ ਬਣਾ ਕੇ ਤਲ ਲੈਣੀਆਂ। ਗ੍ਰੇਵੀ ਤਾਂ ਮੈਂ ਬਣਾ ਦੂੰਗੀ।
ਗ੍ਰੇਵੀ ਤੂੰ ਬਣਾ ਦੇਂਗੀ? ਬਸ ਠੀਕ ਆ। ਬਸ।
ਪਰ ਲਸਣ ਅਦਰਕ ਨਹੀਂ ਪਾਉਣਾ ਉਹ 'ਚ।
ਉਹ ਨਹੀਂ ਪਾਉਂਦੇ।
ਉਹਦੇ ਬਿਨਾਂ ਟੇਸਟ ਹੀ ਨਹੀਂ ਆਉਣਾ।
ਕਿਉਂ ਨਹੀਂ ਆਉਣਾ? ਆ ਜਾਣਾ।
ਕਈ ਬੰਦੇ ਲਸਣ ਅਦਰਕ ਖਾਂਦੇ ਹੀ ਨਹੀਂ। ਹੁਣ ਜਦੋਂ ਆਪਾਂ ਦੀ ਤਾਂ ਮਜਬੂਰੀ ਆ। ਲਿਆਈਏ ਫਿਰ। ਚੱਲ ਦੀਪਾ, ਚੱਲ ਗਏ ਆਪਾਂ, ਆ ਓਏ।
ਗਾਰਲਿਕ ਬ੍ਰੈਡ ਤਾਂ ਫਿਰ ਤਲਣੇ ਪੈਣੇ, ਉਹ ਫੇਰ ਬਣਾਵਾਂਗੇ।
ਗਾਰਲਿਕ ਬ੍ਰੈਡ ਫੇਰ ਕੇ। ਇੱਥੇ ਰਾਮ ਕ੍ਰਿਸ਼ਨ ਕੋਲ ਮਿਲ ਜਾਣੀ ਆ ਪੱਤ ਗੋਭੀ। ਬੱਸੀਆਂ ਤੋਂ ਮਿਲੂ।
ਯਾਰ, ਬੱਸੀਆਂ ਮਹਿੰਗੀ ਜੀ ਹੈ।
ਚੀਜ਼ ਤਾਂ ਮਹਿੰਗੀ ਆ ਬੱਸੀਆਂ।
ਹਰੇਕ ਚੀਜ਼ ਮਹਿੰਗੀ।
ਚਲ ਉਹ ਕਿਹੜਾ ਬਾਹਲੀ ਲੈਣੀ ਆ, ਇੱਕ ਇੱਕ ਤਾਂ ਪੀਸ ਲੈਣਾ, ਦੋ ਦੋ ਲੈਣੇ ਆ।
ਕਿਲੋ ਪੱਤ ਗੋਭੀ ਲਿਆਓ। ਗਾਜਰਾਂ ਤਾਂ ਮੈਨੂੰ ਨੀ ਲੱਗਦਾ ਮਿਲਣਗੀਆਂ ਨਾ।
ਮਿਲ ਜਾਣੀਆਂ, ਸਾਰਾ ਕੁਝ ਮਿਲ ਜਾਂਦਾ ਯਾਰ। ਉਹ ਲਾਲ ਜੀਆਂ ਮਿਲਦੀਆਂ, ਦੂਜੀਆਂ ਸ਼ਿਮਲਾ ਗਾਜਰਾਂ, ਪਹਾੜੀ ਗਾਜਰਾਂ।
ਦੋ ਕੁ ਗਾਜਰਾਂ ਲਿਆ।
ਸੱਚੀ?
ਮਿਲਦੀਆਂ ਬੜਾ ਲਾਲ ਜੀਆਂ।
ਓਏ ਇੱਥੇ ਵੀ ਮਿਲ ਜਾਣਾ, ਸਾਰਾ ਕੁਝ ਮਿਲ ਜਾਣਾ ਤੁਹਾਨੂੰ ਯਾਰ।
ਚੰਗਾ, ਲਿਆਓ, ਲਿਆਓ।
ਚਲੋ ਦੀਪਿਆ, ਚੱਲ ਗਏ। ਓਏ ਆ ਜਾਓ ਬਈ, ਲਿਆਂਦਾ ਸਮਾਨ। ਓ ਸੇਵਾਦਾਰੋ, ਕਿਉਂ ਤਿਆਰ ਹੋਣ ਨੂੰ ਗਾਹਾਂ?
ਆਹ ਅਰਾਰੋਟ।
ਆ ਝੱਗਾ ਮੇਰੇ ਵਾਲਾ ਤੂੰ ਕਿੱਥੋਂ ਪਾਇਆ ਕੱਢ ਕੇ? Hello, this is my favourite ਝੱਗਾ।
ਮੈਨੂੰ ਆਹ ਸੋਹਣਾ ਲੱਗਿਆ ਚੈਂਪੀਅਨ।
ਇਹ ਮੇਰਾ ਫੇਵਰੇਟ ਝੱਗਾ ਤੂੰ ਕਿਵੇਂ ਪਾਇਆ ਹੈ?
ਦੱਬਿਆ ਗਿਆ, ਹੁਣ ਤਾਂ ਸ਼ਰਟਾਂ ਦੱਬੀਆਂ ਜਾਣੀਆਂ। ਦੱਬੀਆਂ।
और सभी शर्टें पा ना, ये शर्ट नहीं पहनी, ये ਇਹ ਮੇਰੀ ਫੇਵਰੇਟ ਸ਼ਰਟ।
ਕਿਉਂ? ਇਹ ਕਿਹਦੀ ਆ? ਅੱਛਾ, ਮੈਂ ਪਾ ਨਹੀਂ ਸਕਦੀ।
ਨਾ।
ਮੈਨੂੰ ਸੋਹਣੀ ਲੱਗੀ ਇਹ ਸ਼ਰਟ ਦਾ ਕਲਰ।
ਮੇਰੀ ਵੀ ਸਭ ਤੋਂ ਸੋਹਣੀ ਸ਼ਰਟ ਆ ਇਹ।
ਹੁਣ ਇਹ ਦੱਬੀ ਗਈ।
ਕੋਈ ਨਹੀਂ ਦੱਬੀ ਦੁੱਬੀ ਗਈ। ਆਹ ਬਣਾਓ ਕਰਾਂ ਤੁਸੀਂ।
ਆਹ ਸ਼ਿਮਲਾ ਮਿਰਚ ਕਾਹ ਚ ਪਾਉਣੀ ਹੁਣ?
ਹੈਂ? ਮੋੜ ਕੋਈ ਨਾ, ਰੱਖ ਲੋ। ਆਹ ਤਾਂ ਮਮਾ ਆਹ ਬੂਰਾ ਖੰਡ ਜੀ ਬਾਹਰ ਵੀ ਲਿਆਂਦੀ।
ਚੌਪਰ ਹੋਵੇ ਨਾ, ਚੌਪਰ ਚ ਮਿੰਟੋ ਮਿੰਟ ਗੋਭੀ ਹੋ ਜਾਣੀ।
ਚਲੋ ਕਰਾਂ ਸੋਹਣੇ ਕੱਟ ਛਿੱਲ ਦਿੰਦੇ ਆ ਤੈਨੂੰ, ਸਾਰਾ ਕੁਝ ਕਰ ਦਿੰਦੇ ਆ, ਤੂੰ ਬਸ ਗਰੇਵੀ ਬਣਾ ਦੀਂ। ਡੈਡੀ ਕਹਿੰਦੇ ਗਾਜਰਾਂ ਨਹੀਂ ਮਿਲਦੀਆਂ, ਦੇਖਿਆ?
ਇਹ ਤਾਂ ਮਿਲ ਜਾਂਦੀ ਹੈ ਪਹਾੜੀ।
ਸਭ ਤੋਂ ਪਹਿਲਾਂ ਲਿਬੜੀਆਂ ਹੋਈਆਂ ਗਾਜਰਾਂ ਧੋਣੀਆਂ, ਫਿਰ ਸਾਰੀ ਜਿਹੜੀ ਸਬਜ਼ੀ ਲਿਬੜੀ ਵੀ ਆ, ਉਹਨਾਂ ਇੱਕ ਵਾਰੀ ਪਾਣੀ 'ਚ ਦੀ ਨਿਗਾਹ। ਬੀਬੀ ਸਰਜੀਤ ਕੌਰ, ਤੁਹਾਡੇ ਘਰ ਵਾਲਾ ਕਿੱਥੇ ਆ? ਘਰ ਵਾਲਾ ਇਹਨਾਂ ਦੇ ਘਰੇ ਆ। ਦੱਸੋ ਫਿਰ, ਪੁੱਛਦੇ ਸੀ, ਕਹਿੰਦੇ ਤੁਹਾਡੇ ਘਰ ਵਾਲਾ ਕੀ ਕਰਦਾ?
ਮੇਰੇ ਘਰ ਵਾਲਾ ਦੁੱਧ ਦਾ ਕੰਮ ਕਰਦਾ।
ਹਾਂ।
ਜਿਹਨੇ ਦੁੱਧ ਲੈਣਾ
ਬਿਮਾਰ ਕਰਕੇ, ਮੰਮੀ ਟਾਈਫਾਇਡ ਕਰਕੇ ਫਿਰ ਆਏ ਸੀ, ਛੁੱਟੀਆਂ ਸੀ ਤਿੰਨ।
ਸਹੀ ਗੱਲ ਹੈ, ਫੇਰ ਵਧੀਆ। ਸਹੀ ਗੱਲ ਆ।
ਘਰੇ ਹੀ ਹੁੰਦੇ, ਕਿਹੜਾ ਕਿਸੇ ਦਾ।
ਗੈਸ, ਇਹ ਆ ਜਵਾਰੀ ਬਾਬਾ।
ਕੁੰਡੀਆਂ ਵਾਲਾ।
ਬਾਬਾ ਜੀ, ਬਾਬਾ ਜੀ ਹੈ ਇਹ।
ਕੁੰਡੀਆਂ ਵਾਲਾ ਬਾਬਾ।
ਇਹ ਹੈ ਜਸਨਾ ਕੁੰਡੀਆਂ ਵਾਲਾ। ਜਿਹੜਾ ਰੱਖ ਦੇ, ਮੈਂ ਕਰ ਦਿੰਦਾ ਇਹ।
ਨਹੀਂ, ਕੋਈ ਨਾ।
ਲਿਆ।
ਤਾਂ ਹੀ ਕਿਹਾ ਸੀ ਚੌਪਰ ਲਿਆਈਏ, ਹੁਣ ਕੱਲ ਨੂੰ ਜਗਰਾਮੀ ਆਣਾ, ਲੈ ਕੇ ਆਵਾਂਗੇ। ਕੱਦੂਕਸ ਕਰਨ ਦੀ ਲੋੜ ਨਹੀਂ ਕਿਸੇ ਚੀਜ਼ ਨੂੰ।
ਹੁਣ ਸਾਡਾ ਫਿਰ ਕੋਈ ਕੰਮ ਨਹੀਂ, ਅਸੀਂ ਤਾਂ ਫਿਰ ਜਾਈਏ ਜੇ ਸਾਨੂੰ ਨਹੀਂ ਕੰਮ ਕਰਾਉਣਾ।
ਆਪਾਂ ਸੀਰੀਜ਼ ਇਕੱਠਿਆਂ ਦੀ ਦੇਖਣੀ ਹੈ, ਸਾਡਾ ਚੌਥਾ ਪਾਰਟ ਰਹਿ ਗਿਆ।
ਉਹ ਨਹੀਂ ਦੇਖਦੇ ਜੀ।
ਹੈਪੀ ਮੈਨੇ ਆਪਾਂ ਰਹਿ ਗਏ ਹਨਾ।
ਚਲੋ ਫਿਰ ਤੁਸੀਂ ਓਨਾ ਟਾਈਮ ਛਿੱਲੋ, ਮੈਂ ਕਿਤੇ ਮੈਂ ਛਿੱਲ ਦਿੰਦਾ, ਨਹੀਂ ਤਾਂ।
ਆ ਜਾਓ, ਕੱਦੂਕਸ ਕਰੋ।
ਕੱਦੂਕਸ ਕਰ ਦੇਣਾ, ਲਿਆ।
ਪਤਾ ਨਹੀਂ ਕੀ ਕੀਤਾ ਮੈਂ।
ਆ ਸਹੀ ਆ ਇੰਨਾ ਮੋਟਾ?
ਹੂੰ ਹੂੰ
ਬਾਹਲਾ ਬਰੀਕ ਤਾਂ ਨਹੀਂ?
ਤੇਲ ਦੇ ਵਿੱਚ ਪਾ ਕੇ।
ਵਧੀਆ ਸਿਆਲ।
ਇੱਧਰ ਖਾਲਸਾ ਜੀ ਗੋਭੀ ਕਰ ਰਹੇ ਨੇ। ਹੱਥ
ਪੂਰਾ ਜ਼ੋਰ ਲੱਗਿਆ ਹੋਇਆ।
ਜੱਬ ਖਾਣੇ। ਬਣਿਆ ਬਣਾਇਆ ਖਾ ਲੈਂਦੇ ਲਿਆ ਕੇ।
ਬਣਿਆ ਬਣਾਇਆ ਖਬਰਾਂ ਕਿਹੋ ਜਿਹਾ ਹੁੰਦਾ। ਬਣਿਆ ਬਣਾਇਆ ਰੋਜ਼ ਖਾਂਦੇ ਆ।
ਇੱਕ ਤਾਂ ਬਣਾ ਕੇ ਖਵਾਉਣੇ ਤੁਹਾਨੂੰ, ਮਿਹਨਤ ਤਾਂ ਕਰਨੀ ਪੈਂਦੀ ਹੈ ਜੇ ਹੁਣ ਕੋਈ ਚੀਜ਼ ਖਾਣੀ ਹੈ।
ਭੈਣੇ, ਵਧੀਆ ਹੁੰਦਾ।
ਆਹੋ, ਬਾਹਾਂ ਦੀ ਵਰਜਿਸ਼ ਹੋ ਰਹੀ ਆ।
ਹਾਂ, ਤੇਰੇ ਵਾਲਾ ਤਾਂ ਵਧੀਆ ਨਵਾਂ ਤਿੱਖਾ ਹੋਊਗਾ, ਮੇਰੇ ਵਾਲਾ ਤਾਂ ਠੰਡਾ ਹੋ ਗਿਆ।
ਤੇ ਤਾਂ ਹੀ ਤਾਂ ਲਿਆਂਦੇ ਆ। ਤੁਸੀਂ ਹਜੇ ਕਹਿੰਦੇ ਸੀ ਭਾਂਡਿਆਂ ਦੇ ਪੈਸੇ ਵੇਸਟ ਕਰਦੇ, ਦੇਖ ਲਓ।
ਤੇ
ਐਂ ਕੰਮ ਆਉਂਦੇ ਆ।
ਆ ਕਿਵੇਂ ਟੰਗੇ ਹੋਏ ਆ?
ਦੋ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਹਰ ਇੱਕ।
ਮੇਰਾ ਸਾਲਾ ਜਿਵੇਂ ਡੈਰੀ ਖੋਲਣੀ ਹੁੰਦੀ ਹੈ ਨਾ, ਐ ਚਾਹ ਚੂ ਪਾਉਣੀਆਂ, ਐ ਟੰਗ ਲਈਆਂ, ਦੇਖ ਲੈ।
ਮੈਂ ਤਾਂ ਕੱਲ ਲਵਾਈ ਆ ਕੁੰਡੀ ਵੀ ਨੂੰ।
ਕੁੰਡੀਆਂ ਲੀੜਿਆਂ ਵਾਲੀਆਂ ਤਾਂ ਲਵਾ ਤੀਆਂ ਅੰਦਰੋਂ।
ਉਹ ਭੈੜੀਆਂ ਲੱਗਦੀਆਂ।
ਇਹ ਵੀ ਭੈੜੀ ਲੱਗਦੀ ਆ, ਐਡਾ ਹੈਗਾ ਵਾ ਜਦੋਂ।
ਸੋਹਣਾ ਨੀ ਲੱਗਦਾ ਭੈਣੇ?
ਨਾ।
ਆਹ ਉਹਦੇ ਭੈਣੇ ਕਹਿੰਦੀ ਵਧੀਆ ਲੱਗਦਾ।
ਬਾਰੀ ਬਾਰੀ ਕਰੋ।
ਤੂੰ ਤਾਂ ਫੋਲੀ ਹਜੇ, ਉਹ ਫੋਲੀ ਇੱਕ ਕੀਤਾ, ਇਹ ਤਾਂ ਸ਼ਿਮਲਾ ਮਿਰਚਾਂ ਕਰਨੀਆਂ।
ਸ਼ਿਮਲਾ ਤਾਂ ਇੱਕ ਅੱਧੀ ਕਰਨੀ ਆ ਭੈਣੇ।
ਨਹੀਂ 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 ਬਾਬਾ, ਦੋ ਤਿੰਨ ਕਰ ਲਾ। ਆਪਾਂ ਕਮੀ ਕੋਈ ਨਹੀਂ ਰਹਿਣ ਦੇਣੀ ਚੀਜ਼ ਵਧੀ ਦਾ ਹੱਲ ਹੈਗਾ, ਘਟੀ ਦਾ ਕੋਈ ਹੱਲ ਨਹੀਂ। ਵਧੀ ਦਾ ਕੱਲ ਨੂੰ ਵੀ ਖਾਧੀ ਜਾਊ ਤੱਤੀ ਕਰਕੇ।
ਨਹੀਂ, ਆਪਾਂ ਜੇ ਬੋਲਸ ਬਚ ਗਈਆਂ ਸਬਜ਼ੀ ਬਣਾ ਲਾਂਗੇ।
ਤੇ ਬਸ ਫਿਰ ਆਥਣ ਦਾ ਵੀ ਸੋਚ ਕੇ ਚੱਲ, ਨਾਲ ਗਾਂਹ ਦਾ ਸੋਚਿਆ ਕਰ ਤੂੰ।
ਸ਼ਾਮ ਨੂੰ ਤਾਂ ਮੰਮੀ ਨੇ ਹਾਰੇ ਜੋ ਤੇ ਦਾਲ ਧਰੀ ਹੋਈ ਉਹਦੀ।
ਮੈਂ ਕਹਿੰਦਾ ਦੇਖੀ ਜਾਈਂ, ਇਹਨਾਂ ਨੇ ਤੈਨੂੰ ਆਹ ਖਵਾ ਕੇ ਨਾ ਕਹਿਣਾ ਰੋਟੀ ਕਿਹਨੇ ਖਾਣੀ ਆ?
ਹਾਂ, ਉਹਨੂੰ ਪੁੱਛਣਾ ਪੈਣਾ।
ਰੋਟੀ ਤਾਂ ਨਹੀਂ ਖਾਣੀ ਕਿਸੇ ਨੇ। ਤੇ ਨਿਬੜ ਗਿਆ ਇਧਰੋਂ ਬਹੁਤ ਆ, ਮੈਂ ਤਾਂ ਕਹਿੰਦਾ ਗੋਭੀ ਜੀ ਸੁਮਣੇ ਬਹੁਤ ਆ, ਹੁਣ ਭਣੇ ਆਹ ਕਰ ਲਾ।
ਸੁਮਨੇ ਦੇਖਦਾ ਹਾਂ, ਵਿੱਚ ਆ ਵਿੱਚ ਕਰਨਾ।
ਬਹੁਤ ਆ, ਆਹੋ ਵਿੱਚ ਹੀ ਕਰ ਦੇ ਸ਼ਿਮਲਾ ਮਿਰਚਾਂ ਵੀ।
ਮਾੜੀ ਜਿਹਾ ਛੱਡ ਦੇਣਾ। ਆਪਣੇ ਮਲਮਲ ਦਾ ਕੱਪੜਾ ਹੈਗਾ?
ਚੱਕ ਦਿਓ ਫੱਟੇ ਸ਼ਿਮਲਾ ਮਿਰਚਾਂ ਵਾਲੇ ਵੱਜਿਆ। ਹੌਲੀ ਕਰ ਬਣੇ, ਤੂੰ ਜ਼ੋਰ ਬਾਹਲਾ ਲਾਉਣੀ ਐ ਤੇ ਇਹ ਤਾਂ ਮਾੜੇ ਜਿਹੇ ਨੇ ਉਹ ਕਰੀ ਜਾਂਦਾ। ਬਾਹਲਾ ਬਰੀਕ ਨਾ ਕਰੀ ਉਹ ਆਹ ਬਣੇ, ਨੇੜੇ ਨਾ ਜਾਈਂ ਬਾਹਲਾ, ਫੇਰ ਤੇਰੇ ਹੱਥ ਦੇ ਵੱਜੂ ਇਹ। ਪੱਗ ਕੋਈ ਨਵੀਂ ਤਾਂ ਨਹੀਂ ਚੱਕਦੀ ਡੈਡੀ ਵਾਲੀ?
ਪੁਰਾਣੀਆਂ ਹੋਣੀਆਂ।
ਇਹ ਹੁਣ ਕੀ ਕਰਦੀ ਐ?
ਪਾਣੀ ਕੱਢਦੀਆਂ, ਨਿਚੋੜਦੀਆਂ, ਬੋਲਾਂ ਟੁੱਟਦੀਆਂ ਨਹੀਂ।
ਸੋਹਣੇ ਦੇਖ ਬਹੁਤ ਆ, ਕਿੰਨੀਆਂ ਹੋਰ ਕਰਨੀਆਂ।
ਪਾਣੀ ਬੜਾ ਨਿਕਲਦਾ ਇਹ ਤਾਂ ਗਾਜਰਾਂ ਚੋਂ ਤਾਂ ਲੈ।
ਤਾਜ਼ੀਆਂ ਸੀ ਫਿਰ। ਜੇ ਆਈ ਪਾਵਾਂਗੇ ਬੋਲਾਂ ਬਣਨੀਆਂ ਨਹੀਂ।
ਹੋਰ ਫਿਰ ਕੱਢ, ਹਜੇ ਤਾਂ ਹੋਰ ਨਿਕਲੂ।
ਉਹ ਫਿਰ ਨਹੀਂ, ਬੋਲਾਂ ਟੁੱਟਣ ਲੱਗ ਜਾਂਦੀਆਂ ਨੇ।
ਦੇਖ ਸੋਹਣੇ ਬਹੁਤ ਆ, ਇੱਕ ਤਿੰਨ ਕਰਤੀ ਚਾਰ ਸ਼ਿਮਲਾ ਮਿਰਚ।
ਬਹੁਤ ਆ।
ਮੈਂ ਦੇਖਦੀ ਹਾਂ ਭੈਣੇ, ਇੱਕ ਮਿੰਟ ਰੁਕ ਜਾਓ ਬਸ। ਪਾਣੀ ਨਿਕਲ ਕੇ ਮਟੀਰੀਅਲ ਦਾ ਪਤਾ ਲੱਗ ਜਾਣਾ।
ਇੱਕ ਰਹਿ ਗਈ, ਮਾਰ ਦੇ ਇਹਨੂੰ ਵੀ ਹੁਣ ਭੈਣੇ। ਆਹ ਤਾਂ ਰਹਿਣ ਦੇ, ਸਬਜ਼ੀ ਬਣਾ ਲਾਂਗੇ।
ਜੂਸ ਪੀਣਾ ਗਾਜਰਾਂ ਦਾ?
ਇਹ ਨਾ ਥੋੜੋ ਬਣੂ ਆ, ਜੂਸ ਹੀ ਆ ਪਰ। ਹੈ ਹੈ ਵਾਹ ਝੋਟਿਆ। ਬੱਲੇ ਬੱਲੇ ਬੱਲੇ, ਬੜਾ ਪਾਣੀ ਨਿਕਲਿਆ ਗਾਜਰਾਂ ਚੋਂ ਓਏ।
ਸਾਰੀਆਂ ਸਬਜ਼ੀਆਂ ਚੋਂ ਹੀ ਨਿਕਲੂ, ਦੇਖਿਓ।
ਆ ਵੀ ਹਜੇ ਕੁੱਟਣੀਆਂ ਐ ਜੇ।
ਹਾਂ, ਆਹ ਦੇਖੋ, ਹੋ ਗਈ ਨਾ ਅੱਡ ਅੱਡ।
ਹਾਂ ਓਏ, ਸੋ ਨਾਈਸ।
ਬਸ ਮੈਂ ਠੀਕ ਹੋ ਜਾ, ਫਿਰ ਆਪਾਂ ਰੋਜ਼ ਕੁਛ ਨਾ ਕੁਛ ਬਣਾ।
ਨਹੀਂ ਨਹੀਂ ਨਹੀਂ, ਅਸੀਂ ਢਿੱਡ ਨਹੀਂ ਵਧਾਉਣੇਗੇ।
ਜਿਹੜੀ ਆਪਾਂ ਤਲਵੀਂ ਚੀਜ਼ ਬਣਾਉਂਦੇ ਆ ਨਾ, ਉਹਦੇ ਨਾਲ ਢਿੱਡ ਨਹੀਂ ਵੱਧਦਾ।
ਅੱਛਾ।
ਪੀਣਾ ਮੈਂ ਕਿ ਡੋਲ?
ਨਾ ਡੋਲ ਦੇ, ਕਿਨੇ ਪੀਣਾ?
ਮੈਂ ਪੀਊਂਗਾ।
ਉਹ ਬੱਸ ਕਰ।
ਨੂਨ ਪਾ ਕੇ ਬਹੁਤ ਟੇਸਟੀ ਲੱਗੂ।
ਆ ਲੈਣਾ ਤਾਂ ਦੂਜੀ ਵੀ ਚੱਕਤੀ।
ਆਪਾਂ ਰੋਜ਼ ਜੂਸ ਬਣਾਉਂਦੇ ਸੀ, ਜਿੱਦਣ ਦੀ ਹੈਪੀ ਬਣੇਗੀ ਆਪਾਂ ਜੂਸ ਹੀ ਨਹੀਂ ਬਣਾਇਆ।
ਉਦਣ ਦੇ ਆਹ ਖਾਣੇ ਚੱਲ ਰਹੇ ਆ।
ਕੋਈ ਨਾ, ਆਪਾਂ ਕੱਲ ਬਣਾਵਾਂਗੇ ਭੈਣੇ ਇੱਕ ਅੱਧੇ ਦਿਨ ਚ। ਰੁਕਿਓ, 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 ਰੁਕਿਓ।
ਮੈਂ ਕੱਢੂ, ਕੱਢੂ।
ਹੁਣ ਚੱਕ ਲੈਣ ਦੇ ਯਾਰ ਇਹ ਤਾਂ।
ਝਾੜੂ ਲਾਉਣ ਵਾਲਾ ਹੋ ਗਿਆ ਆਪਣਾ ਥੱਲੇ।
ਚੱਲ ਕੋਈ ਗੱਲ ਨਹੀਂ।
ਭੈਣੇ, ਇੱਕ ਮਿੰਟ ਰੁਕੀ, ਮੈਨੂੰ ਇੰਨਾ ਕੁ ਮਟੀਰੀਅਲ ਦੇ ਪਹਿਲਾਂ, ਬਹੁਤ ਜ਼ਿਆਦਾ ਹੋ ਗਿਆ ਮਟੀਰੀਅਲ। ਭੈਣੇ, ਆ ਰਹਿਣ ਦੇ ਅੱਧਾ ਕੁ ਫੁੱਲ।
ਉਹ ਗ੍ਰੇਵੀ 'ਚ ਕਿੱਥੇ ਪੈਣਾ?
ਪੈਣਾ ਹਜੇ ਤਾਂ ਸਮਾਨ ਆ ਫੜਿਓ।
ਬਰੀਕ ਮੂਲੀ ਹੋਈ ਹੋਈ।
ਪਿੱਛੇ ਹੈਗਾ ਹਜੇ।
ਇਹਦੇ ਵਿੱਚ ਪਾ ਦਿਓ ਸਾਰਾ।
ਆਹ ਦੇ ਆ ਪਾ ਤਾਂ ਹੋਰ ਚੱਕ ਲਈ ਭੈਣੇ।
ਵਿੱਚ ਸੀਗਾ ਫਿਰ ਵੀ।
ਕਰ ਦੇ। ਹੈਪੀ ਭੈਣੇ, ਹਰੀਆਂ ਮਿਰਚਾਂ ਦੋ ਤਿੰਨ ਕੱਟ ਦੋ।
ਚੱਕ।
ਮੈਨੂੰ ਨਹੀਂ ਲੱਗਦਾ ਰਾਤ ਨੂੰ ਆਪਾਂ ਰੋਟੀ ਖਾਵਾਂਗੇ।
ਉਹ ਕੱਟਣੀਆਂ ਪੈਣੀਆਂ।
ਹਾਂਜੀ।
ਇਹਨੂੰ ਵੀ ਨਿਚੋੜ ਦੇ। ਚੱਲ ਹਲਵਾਈ।
ਥੋੜਾ ਥੋੜਾ ਪਾ ਕੇ ਨਿਚੋੜ।
ਨਹੀਂ, ਜੋ ਜਾਨ ਚ ਆ ਯਾਰ ਕੁੜੀ, ਹੁਣ ਤਾਂ ਰੈਸਟ ਕਰਕੇ ਅੜੀ 10 ਦਿਨ। ਮੈਂ ਨਿਚੋੜਾ ਨਹੀਂ ਤਾਂ। ਕਿਉਂ?
ਮੈਂ ਅੱਧੀ ਅੱਧੀ ਕਰ।
ਕਿਉਂ ਦੇ
ਬਾਹਾਂ ਦੁਖਦੀਆਂ।
ਆਹੋ ਓਏ, ਮੈਨੂੰ ਹੀ ਕਰ ਲੈਣ ਦੇ, ਫਿਰ ਬਾਅਦ ਚ ਫਿਰ ਜੱਬ ਪਾਏਗੀ ਕੋਈ। ਇਹ ਕਿਹਦੇ ਵਾਲਾ ਗੁੱਸਾ ਨਿਕਲ ਰਿਹਾ ਮੈਨੂੰ? ਇਹ ਗੁੱਸਾ ਨਿਕਲ ਰਿਹਾ।
ਪੱਤ ਗੋਭੀ ਚੋਂ ਨਹੀਂ ਪਾਣੀ ਆਉਂਦਾ ਹੁੰਦਾ ਇੰਨਾ। ਇਹ ਜਿਹੜੀ ਸ਼ਿਮਲਾ ਆਪਾਂ ਚਾਹੇ ਇੱਕ ਹੀ ਪਾ ਦੋ, ਬਹੁਤ ਛੱਡਦੀ ਆ ਸ਼ਿਮਲਾ ਪਾਣੀ।
ਸ਼ਿਮਲੇ ਊਂ ਪਾਣੀ ਹੁੰਦਾ, ਫਿਰ ਸ਼ਿਮਲਾ ਮਿਰਚ ਦਾ ਪਾਣੀ ਹੋਣਾ ਹੀ ਆ ਬਈ। ਧੁੱਪੇ ਸੁੱਕਣੀ ਪਾਇਆ।
ਧੁੱਪ ਕਿੱਥੇ ਆ?
ਧੁੱਪ ਰੱਬ ਤੇ। ਆਹੋ, ਥੋੜਾ ਕਰਾਰਾ ਹੀ ਰੱਖਿਓ। ਰੋਟੀਆਂ ਤਾਂ ਨੀ ਲਾਉਣੀਆਂ ਮੂਲੀਆਂ ਵਾਲੀਆਂ?
ਬਹੁਤ ਸਵਾਦ ਬਣਨਗੀਆਂ ਇਹਦੀਆਂ ਰੋਟੀਆਂ ਮਟੀਰੀਅਲ ਦੀਆਂ। ਮਟੀਰੀਅਲ ਵੱਧ ਬਣਾ ਲਿਆ ਆਪਾਂ।
ਕੋਈ ਗੱਲ ਨਹੀਂ।
ਪਰਾਤ ਭੈਣੇ ਵੱਡੀ ਦੇ ਦੋ ਜੇ ਹੈਗੀ ਆ।
ਕੱਲ ਨੂੰ ਵੀ ਖਾ ਲਾਂਗੇ ਯਾਰ, ਤੜਕਿਓਂ। ਲਓ ਜੀ।
ਲਿਆਂਦੀ ਵੱਡੀ ਪਰਾਤ।
ਪਰਾਤ ਵੀ ਲਿਆਂਦੀ ਤੇ ਮਸਾਲਾ ਵੀ ਇੱਧਰ ਰੈਡੀ ਕਰ ਲਿਆ। ਹੁਣ ਕੀ ਪਾਉਣਾ ਇਹਦੇ 'ਚ? ਹੁਣ ਕੀ ਪਾਉਣਾ ਆ? ਜਿਹੜੀ ਬਚ ਗਈ ਸਾਂਭ ਲਿਓ ਜਾਂ ਕੰਮੇ ਨੂੰ ਦੇ ਆਵਾਂਗੇ।
ਹਰੀਆਂ ਮਿਰਚਾਂ ਪਾਈਆਂ।
ਉਹ ਸਮਾਨ ਤਾਂ ਬਾਕੀ ਵੀ
ਨਹੀਂ, ਨਹੀਂ ਯਾਰ, ਖਾਣ ਵਾਲੇ ਵੀ ਆਪਾਂ ਕਿੰਨੇ ਜਣੇ ਆ।
ਮਿਕਸ ਕਰ ਲਓ ਕਰਾਂ ਹੁਣ ਇਹਨੂੰ, ਹੈਂ।
ਤੁਸੀਂ ਕਰ ਰਹੇ ਹੋ, ਮੈਂ ਪਾਵਾਂ ਮਸਾਲਾ? ਪਾ ਦਾਂ?
ਪਾ ਦੋ, ਪਾ ਦੋ। ਨੂਣ ਆ ਗਿਆ।
ਹੈਪੀ ਭੈਣੇ, ਧਰ ਲਓ ਤੇਲ।
ਹਜੇ ਥੋੜੋ, ਤੂੰ ਪਹਿਲਾਂ ਅੰਦਰ ਜਾ, ਤੂੰ ਆਪਦਾ ਸਾਨੂੰ ਸਮਾਨ ਜਿਹਾ ਪਾ ਜਾ, ਬਾਅਦ ਚੋਂ ਅਸੀਂ ਉਹ ਜਦੋਂ ਬਣਾ ਲਏ ਗੁੱਲੜ ਜੀ।
ਇੱਕ ਭੈਣੇ ਬਣਾ ਕੇ ਨਾ ਮੈਂ ਮਸਾਲੇ ਪਾ ਜਾਂਦੀ ਆ।
ਮਸਾਲੇ ਸਾਰੇ ਪਾ।
ਬਣਾ ਕੇ ਨੂਣ ਮਿਰਚ ਦੇਖ ਲਿਓ, ਜੇ ਘੱਟ ਵੱਧ ਹੋਈ ਹੋਰ ਪਾ ਲਿਓ।
ਹਾਂਜੀ, ਇੱਕ ਮਿੰਟ ਆ, ਮੈਂ ਇੱਧਰ ਬਣਾਉਣ ਲੱਗਿਆ ਡੈਡੀ।
ਇਹ ਆਪਾਂ ਪਾਇਆ ਜੀਰਾ ਤੇ ਘਰੇ ਮੰਮੀ ਨੇ ਗਰਮ ਮਸਾਲਾ ਬਣਾਇਆ ਸੀ, ਥੋੜਾ ਜਿਹਾ ਪਾ ਲੈਂਦੇ ਆ, ਸਾਰਾ ਪਾ ਲਓ।
ਗਰਮਾ ਗਰਮ ਮਸਾਲਾ, ਇਹਦਾ ਹੀ ਕਮਾਲ ਹੋਣਾ, ਦੇਖੀਂ ਤੂੰ ਧੜਕਣੀ ਦਾ।
ਬਸ।
ਬਸ, ਓਕੇ ਰਿਪੋਰਟਾਂ। ਮਿਕਸ ਕਰਦਾ ਹੁਣ ਇਹਨੂੰ।
ਹੁਣ ਕਰ ਦੋ।
ਮਸਾਲਾ ਰੈਡੀ ਆ ਬਸ, ਹੁਣ ਤੂੰ ਕਰਾਂ ਅੰਦਰ ਹੋ ਜਾ।
ਬਸ ਆਹ ਮੈਦਾ ਜਿਹਾ ਲਾ ਲਾ ਥੋੜਾ ਜਿਹਾ।
ਅਸੀਂ ਬਣਾਇਆ ਭੈਣੇ, ਤੇਲ ਤੂਲ ਪਾ ਉਹਨੂੰ ਭੈਣੇ।
ਤੇਲ ਨਹੀਂ, ਰਿਫਾਈਂਡ ਪਾਇਓ।
ਨਹੀਂ, ਤੇਲ ਚ ਬਣਾਵਾਂਗੇ ਯਾਰ।
ਸਮੈਲ ਹੁੰਦੀ ਹੈ ਤੇਲ ਦੀ।
ਉਹ ਸਰੋਂ ਦੇ ਤੇਲ ਦੀ ਥੋੜਾ ਸਮੈਲ ਆਉਂਦੀ ਹੁੰਦੀ ਆ, ਸਰੋਂ ਦਾ ਤੇਲ ਤਾਂ ਵਧ ਗਿਆ ਹੁੰਦਾ।
ਬਣਨੇ ਨਹੀਂ ਵਧੀਆ, ਮੰਨੋ ਮੇਰੀ ਗੱਲ।
ਚਲੋ ਫਿਰ ਰਿਫਾਈਂਡ ਦਾ ਲਾ ਲਓ ਜੀ, ਚੱਕ ਲਓ ਕਰਾਂ। ਉੱਠ ਕਰਾਂ ਭੈਣੇ, ਕਰੀਏ ਸ਼ੁਰੂ। 4 ਵੱਜ ਗਏ ਯਾਰ। ਹੈਂ?
ਕੀ ਬਣਾ ਰਹੇ ਹੋ?
ਮਨਚੂਰੀਅਨ।
ਉਹ ਕੀ ਹੁੰਦਾ ਬਈ?
ਉਹ ਖਾਵਾਂਗੇ ਬਣਾ ਕੇ ਅੱਜ ਤੁਹਾਨੂੰ।
ਲਓ।
ਹੋਰ।
ਬੋਲਾਂ ਵੱਟ ਲਓ ਬਸ ਮੇਰੀਆਂ।
ਜੱਦੋ ਜਹਿਦ ਚੱਲਦੀ ਆ ਇਹ ਤਾਂ ਪ੍ਰਾਂਤ ਚ।
ਲਓ ਬਈ। ਆਹ ਕਰ ਲਿਆ ਤੁਸੀਂ।
ਪਿੰਡ ਨੂੰ ਖਵਾਉਣਾ।
ਮੈਂ ਖੁੱਲਾ ਬਣਾ, ਪਤਾ ਕੀ ਹੈ, ਡੇਢ ਬੋਲਾਂ ਬਾਹਲੀਆਂ ਵੀ ਆਪਾਂ ਸਬਜ਼ੀ ਬਣਾ ਲਾਂਗੇ।
ਇਹਦੀ?
ਹਾਂਜੀ, ਸਬਜ਼ੀ ਬਣ ਜਾਣੀ ਕੋਫਤੇ ਦੀ।
ਕੀ ਪਾਇਆ ਇਹਦੇ ਚ?
ਸ਼ਿਮਲਾ, ਪੱਤ ਗੋਭੀ ਤੇ ਗਾਜਰਾਂ।
ਬਸ।
ਲੂਣ ਪਾ ਕੇ।
ਤੇ ਹੁਣ ਇਹਨੂੰ ਇਹਦੇ ਵਿੱਚ ਉਹ ਤਲਣਾ?
ਹਾਂਜੀ, ਤਲ ਕੇ ਬਸ ਇਹ ਤੋਂ ਬਾਅਦ ਗ੍ਰੇਵੀ ਚ ਸੱਟ ਦੇਣੀ ਆ।
ਕੀ?
ਗ੍ਰੇਵੀ ਚ, ਗ੍ਰੇਵੀ।
ਗਰੇਵੀ ਬਣਾਉਣੀ ਆ ਇਹਦੀ, ਸਬਜ਼ੀ, ਪਤਲੀ ਦਾਲ।
ਲਿਆਓ ਭੈਣੇ ਥਾਲ, ਮੈਂ ਵੱਟਾਂ।
ਚੱਲ ਵੱਟ ਦੇ ਫਿਰ ਕਰਾਂ। ਆਈਪੀ ਦਾ ਜਿਵੇਂ ਲੱਡੂ ਵੱਟਦੀ ਹੁੰਦੀ ਆ, ਐਡੇ ਐਡੇ ਬਣਾਈ ਜਾਂਦੀ ਆ।
ਇੰਨੀ ਇੰਨੀ ਕੁ ਕਰੋ ਗੋਲ ਆ।
ਵੱਟ ਦਿਓ ਕਰਾਂ।
ਦੇ।
ਛੋਟੀਆਂ ਛੋਟੀਆਂ ਵੱਟਣੀਆਂ।
ਬਣੇ ਨਹੀਂ ਹੁਣ ਤੱਕ।
ਹਜੇ ਤਾਂ ਸ਼ੁਰੂ ਹੋਇਆ ਯਾਰ ਕੰਮ, 5 ਵਜੇ ਰਾਤ ਦੀ ਰੋਟੀ ਆ ਆਪਣੀ ਇਹ। ਲੈ ਹੱਸਣ ਲੱਗ ਗਿਆ।
ਇਹਦਾ ਫੇਵਰੇਟ ਆ।
ਤਾਂ ਹੀ ਤਾਂ ਕਹਿਣਾ, ਇਹਦੇ ਕਹਿਣ ਦਾ ਤਾਂ ਬਣਾਇਆ ਆਪਾਂ ਬਾਬੇ ਦੇ ਕਹਿਣ ਤੇ ਅੱਜ।
ਅੱਜ ਨਾ ਸਵੇਰ ਦਾ ਮੂੰਹ ਹੋਰ ਹੀ ਕਰੀ ਫਿਰਦਾ ਸੀ ਜਦੋਂ ਭੈਣੇ ਕਹਿੰਦੀ ਪਿੰਡ ਨੂੰ ਜਾਣਾ। ਹੁਣ ਦੇਖ ਲਓ, ਆ ਗਈ ਨਾ ਚਿਹਰੇ ਤੇ ਰੌਣਕ।
ਮਨਚੂਰੀਅਨ ਰਾਤ ਦੀ ਰੋਟੀ ਬਣਦੀ ਆ ਨਾ ਮੰਮੀ?
ਹਾਂ, ਰਾਤ ਦੀ ਆ, ਹੁਣ ਦਿਨ ਦੀ ਆ ਹੁਣ।
ਸੁੱਖ ਨਾਲ।
ਵੱਜ ਗਏ।
4 ਵੱਜ ਗਏ ਹਨਾ। 5 ਵੱਜ ਜਾਣੇ ਆ ਇਹ ਇਹਨੂੰ ਬਣਦੇ ਨੂੰ। ਬਸ ਫਿਰ ਖਾ ਕੇ ਹੁਣ ਰਾਤ ਦੀ ਰੋਟੀ ਨਾ ਭਾਲਿਓ।
ਦਾਲ ਨੂੰ ਤੜਕਾ ਤੜਕਾ ਲਾ ਲਿਓ।
ਦਾਲ ਰਿੱਝੀ ਜਾਂਦੀ ਹੈ ਬਸ, ਬਸ ਰਿੱਝੀ।
ਅੱਛਾ, ਧਰੀ ਵੀ ਹੈ ਦਾਲ?
ਹੈਂ?
ਦਾਲ ਧਰੀ ਵੀ ਹੈ।
ਹੋਰ।
ਬੌਲਾਂ ਵੱਟ ਲਈਆਂ ਤੇ ਇੱਧਰ ਕੜਾਹੀਆਂ ਚੜ੍ਹ ਗਈਆਂ।
ਭੈਣੇ ਰੁਕ ਜਾ, ਰੁਕ ਜਾ।
ਹਾਂ, ਸੋਹਣੇ ਨੂੰ ਅੰਦਰ ਜਾਣ ਦੇ, ਸੋਹਣੇ ਨੂੰ ਪਈ ਰਹਿਣ ਦੇ, ਬਾਅਦ ਚ ਧੋ ਲਾਂਗੇ, ਤੂੰ ਅੰਦਰ ਚੱਲ ਕਰਾਂ। ਜਾ ਤੂੰ ਵੀ ਚੱਲ ਬਈ। ਪਾਉਂ ਹੀ ਕਰੀ ਜਾਂਦਾ ਸੀ ਬਾਹਲੀਆਂ ਬਾਹਲੀਆਂ।
ਮੈਂ ਤੁਹਾਨੂੰ ਕੀ ਕਿਹਾ ਸੀ ਵੀ ਇਹਦਾ ਅੱਧੀ ਰਹਿ ਜਾਣੀ ਤੇ ਚੋੜੇ ਤੇ।
ਸਹੀ ਗੱਲ ਆ।
ਆ ਵੀ ਦੋ ਕਰ ਲੈਂਦੇ ਗਾਜਰ। ਚਲੋ ਮੈਂ ਗ੍ਰੇਵੀ ਦਾ ਸਮਾਨ ਫੇਰ ਕਰਦੀ ਹਾਂ, ਚੰਗਾ।
ਉਹ ਆ ਗਿਆ ਦੀਪਾ ਲੈ ਕੇ ਮੈਨੂੰ ਦਾ ਸਮਾਨ ਹੋਰ ਵੀ।
ਮੈਂ ਆ ਕੇ ਕਰਦੀ ਹਾਂ ਗ੍ਰੇਵੀ ਦਾ।
ਮਿਲ ਗਿਆ? ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ ਓਏ।
ਉਹਦਾ ਪਾਉਂਦੇ ਆ ਸਰੋਂ ਚ ਛੇਤੀ ਬਣ ਜਾਂਦੇ ਆ ਹਮੇਸ਼ਾ ਲਈ। ਲਾਲੀ ਛੇਤੀ ਫੜਦੇ ਆ, ਰਿਫਾਈਂਡ ਤੇ ਲਾਲੀ ਫੜਨੀ ਨਹੀਂ। ਕੱਢ ਦਈਏ ਬਸ।
ਹੈਂ?
ਕੱਢ ਦਈਏ?
ਨਹੀਂ, ਇਹ ਤਾਂ ਬਾਹਲੇ ਭਣੇ ਕੱਚੇ ਆ ਹਜੇ। ਥੋੜੇ ਮਾੜੇ ਰਝਾ ਇਹਨਾਂ ਨੂੰ।
ਆਹ ਤੇ ਐਂ ਫੁੱਟੀ ਜਾਂਦੇ ਆ ਵਿੱਚ।
ਕੋਈ ਨਾ, ਨਹੀਂ ਫੁੱਟਦੇ।
ਤੇ ਬੱਚੇ ਭੁੰਨਣੇ ਆ।
ਕੜਾਹੀ ਕਰਤੀ ਸ਼ੁਰੂ।
ਉਹਦੀ ਮੰਮੀ ਨੇ ਸਰੋਂ ਦਾ ਤੇਲ ਪਾਉਣਾ ਫਿਰ।
ਉਹ ਅੱਡ ਅੱਡ ਹੁੰਦਾ, ਸਰੋਂ ਦੇ ਤੇਲ ਚੋਂ ਵਧੀਆ ਬਣਨੇ ਆ।
ਕਰਾਰੇ ਬਣਦੀ ਚੀਜ਼ ਸਰੋਂ ਦੇ।
ਹੋ ਗਈ, ਤਲ ਲੈ ਜੀ। ਹੁਣ ਬਣਾਓ, ਗ੍ਰੇਵੀ ਬਣਾਓ ਹੁਣ ਤੁਸੀਂ।
ਤੁਹਾਨੂੰ ਮੈਂ ਕਿਹਾ ਸੀ ਨਾ, ਮਟੀਰੀਅਲ ਜਿੰਨਾ ਮਰਜ਼ੀ ਉਹ ਤਾਂ ਥੋੜੀਆਂ ਜਿਹੀਆਂ ਰਹਿਣ
ਗ੍ਰੇਵੀ ਵੱਧ ਬਣਾ ਲਈ ਹੁਣ ਸੋਹਣੇ।
ਮੈਂ ਤੜਕਾ ਲਾਉਣਾ ਭੈਣੇ, ਲਾਉ।
ਭੈਣੇ ਲਾ ਲੂ ਤੜਕਾ ਤਾਂ, ਗ੍ਰੇਵੀ ਵੱਧ ਬਣਾ ਲਿਓ।
ਓਹੋ, ਸ਼ਿਮਲਾ ਘਟ ਗਿਆ।
ਸ਼ਿਮਲਾ ਬਸਾਂ ਇਦਾਂ ਹੁਣ ਸਾਰ ਲਓ। ਉਦੋਂ ਕਿਹਾ ਸੀ ਇੱਕ ਘੱਟ ਚੀਰ ਲਓ। ਉਹ ਤਾਂ ਹਿੱਪੀ ਨੇ ਤੇਜ਼ੀ ਤੇਜ਼ੀ ਕਰ ਦੇਣੇ ਵੀ ਕਿਤੇ।
ਵਧੀਆ ਸਮਾਂ ਦੀ ਭੋਰਾ ਬਣ ਤਵੇ।
ਉਹ ਸ਼ਿਮਲਾ ਦਾ ਥੋੜੋ ਸੀ ਕੰਮ।
ਲਿਆਓ।
ਹੈ ਦੀਪੇ ਆ ਜਸਨੇ ਟਮਾਟਰ ਲਿਆਈ, ਟਮਾਟਰ ਲਿਆਈ।
ਆਪਣੇ ਉਹ
ਆਉਣਾ ਤਾਂ ਨਹੀਂ, ਮੈਂ ਮਨਾ ਕਰਤਾ।
ਸਾਡਾ ਫੋਨ
ਮੰਮੀ ਅਸੀਂ ਅੱਜ ਨਹੀਂ ਆਉਂਦਾ।
ਨਹੀਂ ਆਂਦਾ ਨਾਲ ਹੀ ਜਾਂਦਾ ਤੇਰੇ ਪਿਓ ਵੀ।
ਵਿੱਚ ਕੀ ਕੀ ਪਾਉਣਾ?
ਗੰਢੇ, ਅਦਰਕ ਲਸਣ ਆਪਾਂ ਪਾ ਨਹੀਂ ਸਕਦੇ, ਉਹ ਪਾਈਦਾ ਹੁੰਦਾ ਸਭ ਤੋਂ ਪਹਿਲਾਂ।
ਉਹ ਤਾਂ ਤੁਹਾਡੇ ਕਰਕੇ ਨਹੀਂ ਪਾਉਣਾ।
ਬਸ ਆਹ ਗੰਢੇ ਹੋ ਗਏ, ਟਮਾਟਰ ਹੋ ਗਿਆ, ਸ਼ਿਮਲਾ ਮਿਰਚ ਹੋ ਗਈ।
ਟਮਾਟਰ, ਮਿਰਚਾਂ,
ਮੇਨ ਤਾਂ ਇਹ ਹੁੰਦਾ ਬਸ ਭੁੰਨ ਲੈਣੀ ਆ ਇਹ।
ਮਾਰਤਾ ਤੜਕਾ ਹੁਣ ਆ ਮੱਚ ਗਿਆ, ਲੈ ਬੈਠੀ ਰਹਿ ਹੋਰ ਉੱਥੇ। ਸਾਰਾ ਧਨੀਆ ਮਚਾਤਾ ਚੱਕ ਹੋ ਉਹ ਜੀਰਾ ਮੱਚ ਗਿਆ, ਥੱਲੇ ਲੱਗ ਗਿਆ ਉਹਦੇ। ਉਹਦੇ ਫੋਨ ਤੇ ਲੱਗੀ ਬੈਠ ਗੋਭੀ ਲੱਗ ਗਈ। ਦੇਖਣਾ ਸੀ ਨਾ ਤੜਕੇ ਦੇ ਤਾਂ ਉੱਤੇ ਖੜਨਾ ਪੈਂਦਾ। ਉਹੀ ਤਾਂ ਗੱਲ ਆ, ਫੋਨ ਤੇ ਲੱਗ ਗਈ ਬਹਿ ਕੇ। ਜਾਂ ਘਿਓ ਹੋਰ ਸੱਟ ਲਾ ਹੁਣੇ ਚ।
ਨਹੀਂ, ਫਿਰ ਉਹ ਕੋਈ ਬਾਹਰ ਨਹੀਂ ਪਾਉਣਾ।
ਸੋਇਆ ਸੌ ਆ ਗਈ ਆ।
ਸੋਇਆ ਸੌਸ।
ਦੋ ਚਮਚੀ ਪਾਉਣੇ ਬਸ।
ਡੇਢ।
ਇਹ ਕੀ ਆ?
Red chilli.
Red chilli. ਆ ਕੀ ਆ? ਹਰੀ ਚਟਨੀ।
Green chilli.
ਆ ਲਾਲ ਚਟਨੀ ਹੈ। ਚਲੋ, ਗ੍ਰੇਵੀ ਵੱਧ ਬਣਾਣੀ ਸੋਹਣੇ।
ਸ਼ਿਮਲਾ ਤੋਂ ਘੱਟ ਗਈ।
ਕੋਈ ਗੱਲ ਨਹੀਂ, ਹੁਣ ਸ਼ਿਮਲਾ ਘਟ ਗਈ ਤਾਂ ਘਟ ਗਈ।
ਮਾਮ, ਸਿਰਕਾ ਹੈਗਾ ਆਪਣੇ?
ਸਿਰਕਾ ਦਾ ਤਾਰਾ ਪੀ ਗਿਆ ਸੀ, ਅਸੀਂ ਕਿ ਪੀ ਗਏ ਸੀ। ਕਹਿੰਦਾ ਕਹਿੰਦਾ ਲਿਮਕਾ ਸਪਰਾਈਟ, ਸਪਰਾਈਟ ਸਮਝ ਕੇ ਸਿਰਕਾ ਪੀ ਗਿਆ ਉਹ।
ਪੀ ਗਿਆ ਸੀ, ਪੀ ਗਿਆ ਸੀਗਾ।
ਉਹ ਕੀ ਪਿਆ, ਉਹ ਬੋਤਲ ਕੀ ਹੈ?
ਨਹੀਂ ਭੈਣੇ, ਤਾਂ ਸਰੋਂ ਦਾ ਤੇਲ ਆ।
ਸਿਰਕਾ ਵੀ ਵਿੱਚ ਪਾਉਣਾ? ਸਿਰਕਾ ਕਾਹਤੋਂ ਪਾਉਣਾ?
ਖੱਟ ਮਿੱਠਾ ਜਿਹਾ ਹੋ ਜਾਂਦਾ।
ਭਲਾ ਹੋਰ ਕਰ ਲਾ ਕੰਮ।
ਸਿਰਕਾ ਹੈ ਨਹੀਂਗਾ ਦੋ ਕੁ ਦਾ।
ਖੰਡ ਪਾਈ ਦੀ ਹੁੰਦੀ ਹੈ?
ਕਿੱਧਰ ਗਿਆ ਫਰਿੱਜ ਚ ਨਹੀਂ?
ਨਹੀਂ, ਮੈਂ ਨਹੀਂ ਗਾ।
ਜੇ ਸਿਰਕਾ ਨਾ ਹੋ ਫਿਰ ਖੰਡ ਨਾਲ ਕੰਮ ਚਲਾ ਲਓ ਹੈ।
ਮਾੜਾ ਜਿਹਾ ਖੱਟ ਮਿੱਠਾ ਜਿਹਾ ਹੋ ਜਾਂਦਾ।
ਖੰਡ ਨਾਲ ਤਾਂ ਮਿੱਠਾ ਹੋਊ।
ਖੱਟ ਮਿੱਠੀ ਸੌਸਾਂ ਖੱਟੀਆਂ।
ਅੱਛਾ ਅੱਛਾ ਅੱਛਾ। ਲਓ ਜੀ, ਗਰੇਵੀ ਹੋਈ ਜਾਂਦੀ ਹੈ ਰੈਡੀ। ਬਸ ਇਹ ਤੋਂ ਬਾਅਦ ਉਹ ਵਿੱਚ ਪਾ ਦੇਣਾ ਆਪਾਂ ਜਿਹੜੇ ਬਣਾਏ ਵੇ ਆ। ਉਹ ਹੈ ਤਾਂ ਮੰਮੀ ਉਹੀ ਆ, ਕੀ ਕਹਿੰਦੇ ਹੁੰਦੇ ਆ ਉਹਨੂੰ, ਕੋਫਤਾ ਹੀ ਆ। ਕੋਫਤਿਆਂ ਤੋਂ ਮਨਚੂਰੀਅਨ ਚੱਲ ਪਿਆ, ਦੇਖ ਲੈ ਨਾ, ਦੇਖ ਲਓ ਫਿਰ।
ਨਵੀਆਂ ਗੁੱਡੀਆਂ ਨਵੇਂ
ਪਟੋਲੇ, ਨਵੀਆਂ ਗੁੱਡੀਆਂ ਨਵੇਂ ਪਟੋਲੇ, ਪੁਰਾਣੀਆਂ ਗੁੱਡੀਆਂ ਪੁਰਾਣੇ ਪਟੋਲੇ ਆ ਬੈਠੇ ਆ। ਇਹਦੇ ਵਿੱਚ ਪਾਉਣਾ ਹੈ।
ਦੀਪਾ ਪਲੇਟਾਂ ਦਾ ਰੱਖਿਆ ਆ ਅੰਦਰ।
ਹੈ ਦੀਪੇ, ਵੈਰੀ ਨਾਈਸ। ਇਹ ਤੋਂ ਬਾਅਦ ਇਹਦੇ ਵਿੱਚ ਸਜਾ ਕੇ ਲੈ ਕੇ ਜਾਓਗੇ ਤੁਸੀਂ? ਆ ਛੱਡ ਦਈਏ ਹੁਣ ਗੇਂਦਾਂ ਦੀਆਂ ਇਹ ਚ।
ਹੈ ਸੁਮਨੇ?
ਹੈ।
ਇੱਥੇ ਪਾ ਕੇ ਲੈ ਜਾਂਦੇ।
ਨਹੀਂ ਨਹੀਂ, ਆਓ ਇੱਥੋਂ ਪਾ ਕੇ ਲੈ ਕੇ ਜਾਓ, ਹੋਰ ਕੜਾਹੀ ਲੈ ਕੇ ਜਾਓਗੇ ਅੰਦਰ ਜਾ ਕੇ? What you mean that by everything? ਲੋ ਬਈ।
ਬਣ ਗਿਆ, ਆਟਾ ਰਲ ਗਿਆ।
ਸਿੱਟ ਤੇ ਕੋਫਤੇ ਵਿੱਚ।
ਡੈਡ ਨੂੰ ਫੋਨ ਕਰੋ।
ਕੋਫਤੇ ਸਿੱਟ ਤੇ, ਹੁਣ ਇਕੱਠਾ ਹੀ ਕਰ ਦੇਣਾ, ਦੇਖੀ ਮਿਕਸ ਕਰ ਦੇਣਾ ਕੰਮ।
ਬੰਦ ਕਰ ਦੇਣਾ ਗੈਸ ਨਾਲ।
ਬਸ ਨਾਲ ਹੀ ਗੈਸ ਬੰਦ ਤੇ ਨਾਲ ਹੀ ਮਨਚੂਰੀਅਨ ਦੀ ਸਮਾਪਤੀ।
ਨਾ।
ਹਲਾ ਜੇ ਦੇ ਸਾਰਾ ਸੋਹਣੇ ਸਮਾਰ ਕੇ ਕਰੀ। ਓਏ ਇੰਨੇ ਪਰਾਂਤੇ ਚੋਂ ਬਸ ਆਹੀ ਨਿਕਲਿਆ। ਮੈਨੂੰ ਲੱਗਦਾ ਇਹਦਾ ਘਟ ਜਾਣਾ ਫਿਰ, ਮੈਨੂੰ ਲੱਗਦਾ ਬੰਦੇ ਵੱਧ ਪੈ ਜਾਣੇ ਆ ਹੁਣ ਤਾਂ। ਹਾਂ, ਦੇਖ ਲਈ ਤੂੰ ਮੇਰੇ ਨਾਲ ਸ਼ਰਤ ਲਾ ਲਾ, ਘਟ ਜਾਣਾ ਇੱਕੋਂ।
ਸਪਰਾਈਟ ਦੀ ਬੋਤਲ ਕੱਢ ਲੈ।
ਤੂੰ ਢਿੱਡ ਭੁੱਖੇ ਆ, ਇੱਕ ਬਾਸਨਾ ਨਾਲ ਹੀ।
ਉਹ ਦਾਲ ਰਿੱਝੀ ਪਈ ਆ।
ਆਵਾ ਉਤਰੇ ਪੁਰਾਣਿਆਂ ਪਟੋਲਿਆ।
ਦਾਲ ਰਿੱਝੀ ਪਈ ਆ।
ਦਾਲ ਰਝਾਤੀ ਪੁਰਾਣੇ ਪਟੋਲੇ ਨੇ, ਕਿਉਂ? ਦੇਖ ਲਾ ਆ ਫਿਰ ਨਵਾਂ ਪਟੋਲਾ, ਨਵਾਂ ਪਟੋਲਾ ਆ ਦੇ ਮਨਚੂਰੀਅਨ ਬਣਾ ਕੇ ਹਟਿਆ। ਤੂੰ ਆਪ ਹੀ ਤਾਂ ਕਿਹਾ ਸੀ ਨਵੀਆਂ ਗੁੱਡੀਆਂ ਨਵੇਂ ਪਟੋਲੇ। ਹੁਣ ਫਿਰ ਤੁਸੀਂ ਪੁਰਾਣੀਆਂ ਗੁੱਡੀਆਂ ਪੁਰਾਣੇ ਪਟੋਲੇ ਹੋ ਗਏ। ਪਟੋਲਾ ਆਉਂਦਾ ਇੱਕ ਉਹ ਦੂਜਾ ਪਟ ਪਟ ਟੋਲਾ ਬਾਹਰ ਗਿਆ ਵਾ, ਪਟ ਪਟ ਟੋਲਾ ਆਉਣ ਵਾਲਾ।
ਦੇਖਾਂ।
ਦਿਖਾ ਦੇ, ਦਿਖਾ ਦੇ ਮੰਮੀ ਨੂੰ। ਦੇਖ ਲਿਆ, ਚੱਲ ਰੱਜ ਗਏ ਇਹ ਤਾਂ।
ਨਹੀਂ, ਆ ਚਲੀਏ।
ਉਹ ਢੱਕ ਲੈ ਉਹਨੂੰ।
ਆ ਜਾਓ ਜੀ ਮੰਮੀ ਜੀ, ਉੱਠੋ। ਪੁਰਾਣੇ ਪਟੋਲੇ ਆ ਜਾ।
ਡੈਡ ਨੂੰ ਤਾਂ ਸੱਦੋ।
ਉੱਠੋ, ਆ ਜਾਓ ਯਾਰ, ਡੈਡੀ ਆਉਂਦਾ, ਫੋਨ ਲਾਤਾ। ਚੱਲ ਭੈਣੇ ਆ ਜਾ ਕਰ। ਸਭ ਤੋਂ ਵੱਡਾ ਯੋਗਦਾਨ ਬੀਬੀ ਸ਼ਰਨਜੀਤ ਕੌਰ ਖਾਲਸਾ।
ਡੈਡੀ ਨੂੰ ਚੀਜ਼ ਦੇ ਕੇ ਵੱਧ ਸਵਾਦ ਆਉਂਦਾ, ਕਿਉਂਕਿ ਡੈਡ ਮਜ਼ੇ ਨਾਲ ਬਹੁਤ ਖਾਂਦੇ ਨੇ।
ਲੈ, ਅਸੀਂ ਥੱਲੇ ਚੱਟ ਕੇ ਖਾਂਦੇ ਆ।
ਤੁਸੀਂ ਤਾਂ ਨੁਕਸ ਪਹਿਲਾਂ ਕੱਢਦੇ ਹੋ।
ਨੁਕਸ ਹੁਣ ਜਿਹੜੀ ਚੀਜ਼ ਚ ਹੋਊਗਾ ਕੱਢਾਂਗੇ ਅਸੀਂ, ਕਿ ਨਹੀਂ ਵੀ ਪੁਰਾਣੇ ਪਟੋਲੇ? ਹਾਂ, ਇਹ ਇੱਧਰ ਮੀਂਹ ਪਈ ਜਾਂਦਾ ਵਾ, ਬੱਦਲ ਵੀ ਪੂਰਾ ਹੋਇਆ ਵਿਆ ਨਾ। ਪਾਓ ਕਰਾਂ, ਦੇ ਦੇ ਕਰਾਂ ਮੰਮੀ ਨੂੰ ਇੰਨਾ ਕਿ ਹਾਂ, ਇਹਨੇ ਬਾਹਲਾ ਖਾਣਾ ਨਹੀਂ ਮੰਮੀ ਨੇ ਤਾਂ। ਚੱਕ।
ਆ ਵੀ ਬਾਹਲਾ।
ਉਹ ਖਾ ਲਾ ਮੰਮੀ।
ਕੁਛ ਤਾਂ ਖਾਇਆ ਕਰੋ।
ਚੱਕ ਦਿਓ ਕਰਾਂ ਫੱਟੇ।
ਬਸ, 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 ਬਸ।
ਦੂਰੀ ਵਾਰੀ ਸ਼ਿਫਟ ਲਾ ਲਿਓ, ਕੋਈ ਨਾ, ਪਹਿਲਾਂ ਪਹਿਲੀ ਵਾਰੀ ਚਲਾ ਦਿਓ ਕੰਮ।
ਦੀਪੇ ਦਾ ਤਾਂ ਫੇਵਰੇਟ ਹੈ।
ਦੀਪੇ ਨੂੰ ਘੱਟ ਪਾ ਫਿਰ।
ਨਾ ਵੀ।
ਡੈਡੀ ਤੇ ਮੈਂ ਦਿੱਤਾ ਤਾਂ।
ਉਹੀ ਤਾਂ ਗੱਲ ਆ, ਡੈਡੀ ਪਤਾ ਹੀ ਨਹੀਂ ਕਿੱਧਰ, ਹੁਣ ਫੋਨ ਲਾਇਆ ਕਹਿੰਦਾ ਆਉਣਾ ਵਾ।
ਜੇ ਜਸ਼ਨ ਆ ਜਾ ਇੱਥੇ ਅੜੀ। ਪਹਿਲਾਂ ਫੇਰ ਦੇ ਦੇ, ਮੈਂ ਤਾਂ ਖਾ ਲੂੰ ਯਾਰ।
ਇੱਧਰ ਹੀ ਦੇਖਿਆ ਨੇ।
ਨਾਲ ਹੀ ਫਿਲਮ ਦੇਖੀ ਜਾਣੀ ਆਪਾਂ ਉਹਦੇ ਨਾਲ, ਪੂਰਾ ਅੱਜ ਸਵਾਦ ਲਵਾਂਗੇ ਫਿਲਮ ਦਾ। ਫਿਲਮ ਵੀ ਬਹੁਤ ਸੋਹਣੀ ਹੈ 84 ਤੋਂ ਬਾਅਦ, ਸਾਰੇ ਜਾਣੇ ਦੇਖੋ, ਇੱਕ ਵਾਰੀ ਜ਼ਰੂਰ ਦੇਖੋ। 84 ਤੋਂ ਬਾਅਦ ਚੌਪਾਲ ਦੇ ਉੱਤੇ ਪਈ ਆ ਵੀ 84 ਤੋਂ ਬਾਅਦ ਕੀ ਕੁਛ ਹੋਇਆ, ਕਿਵੇਂ ਹੋਇਆ, ਸਾਰਾ ਕੁਛ। ਹੋਰ ਪਾ ਦੇ ਦੋ ਕੁ ਯਾਰ, ਧੱਕਾ ਮੇਰੇ ਨਾਲ ਯਾਰ। ਹੋਰ ਪਾ ਦੇ, ਪਾ ਦੇ ਹੋਰ। ਘਰ ਵਾਲੀ ਕਹੋਗੇ ਵੀ ਇਹੋ ਜਿਹਾ ਕੁਛ ਕਰਦੀ ਆ ਮੇਰੇ ਨਾਲ ਤੂੰ, ਕਾਣੀ ਵੰਡ। ਥੋੜਾ ਹੋਰ ਪਾ ਦੇ।
ਬਾਹਲੀ ਸਿਰਾ ਫਿਲਮ ਆ ਯਾਰ। ਹਾਂ, ਕਿਵੇਂ ਬਣਿਆ ਬਈ?
ਬਹੁਤ ਵਧੀਆ।
ਹਾਂਜੀ ਖਾਲਸਾ ਜੀ, ਤੇ ਬਹੁਤ ਵਧੀਆ, ਇਹ ਤਾਂ ਆਪ ਬਣਾਇਆ ਨਾ। ਹਾਂ ਵੀ, ਸਵਾਦ ਬਣਿਆ? ਹਾਂ ਬਾਬਾ ਜੀ, ਬਣਾਤਾ ਰਾਜੂ ਵਾਲਿਆਂ ਵਾਂਗੂ ਕੁੱਤੋਂ ਦੀ ਆ ਕੰਮ। ਮੈਂ ਹਜੇ ਖਾਣਾ, ਤੁਸੀਂ ਖਾਣਾ ਤਾਂ ਆ ਜਾਓ ਜੀ ਜਿਹਨੇ ਖਾਣਾ। ਫੇਰ ਐਵੇਂ ਕਹੋਗੇ ਨੀਤ ਜੀ ਪਾਓਗੇ, ਹੁਣੀ ਖਾ ਲਓ ਇੱਕ ਇੱਕ ਪਲੇਟ ਜੀ। ਹਾਂ, ਫੇਰ ਨਾ ਮੈਨੂੰ ਕੱਲ੍ਹ ਨੂੰ ਕਿਹੋ ਵੀ ਸਾਡੇ ਮੂੰਹ ਚੋਂ ਲਾਲਾਂ ਇੱਕੀਆਂ, ਸਾਡੀ ਤਾਂ ਵਿੱਚ ਨੀਤ ਸੀ ਬਾਅਦ ਚੋਂ ਕਾ ਗਈ ਨੀਤਲ। ਆ ਜਾਓ ਜੀ, ਪਾ ਦੋ ਕਰਾਂ ਕੋਕ। ਵਾਹ ਜੀ ਵਾਹ। ਮੰਮੀ ਨੂੰ ਦੁੱਧ ਲਿਆ ਦੇ। ਆ ਜਾ ਡੈਡੀ, ਪਤਾ ਨਹੀਂ ਕਿੱਥੇ ਰਹਿ ਗਿਆ ਸੀ। ਹੋਰ ਉਦੋਂ ਠੰਡਾ ਹੋ ਜਾਣਾ, ਫਿਰ ਸਵਾਦ ਨਹੀਂ ਲੱਗਣਾ। ਤਾਂ ਸੋਹਣੇ ਡੈਡੀ ਨੂੰ ਪਾ ਕੇ ਦੇ। ਆ ਜਾਓ, ਆਈ ਆ ਜਾਓ।
ਸ਼ਾਬਾਸ਼।
ਹੋਰ ਆ ਜਾਓ ਕਰਾਂ।
ਅੱਛਾ।
ਆ ਮੰਮੀ ਨੂੰ ਡੈਡੀ ਲੈ ਕੇ ਜਾ, ਦੀਵਾਨ ਦੀਵਾਨ ਕਰੀ ਜਾਂਦੀ ਆ, ਨਾਲ ਲੈ ਜਾਓ, ਇਕੱਠੇ ਸੁਣਿਓ।
ਉਹ ਬੱਲੇ ਬੱਲੇ ਬੱਲੇ। ਕੀ ਬਣਾਇਆ?
ਕੀ ਬਣਾਇਆ ਮੰਮੀ, ਦੱਸੀ?
ਬਈ ਸਮਣ ਸਮਣ ਥੋੜੇ ਬਣਾਏ, ਪਾਈ ਮੰਦਾ ਬੋਲਿਆ। ਨਹੀਂ ਨਹੀਂ, ਮੈਨੂੰ ਬੜਾ ਲੱਗਦਾ ਉਹ।
ਉਹ ਨਹੀਂ।
ਉਹ ਨਹੀਂ ਭਾਈ।
ਖਾਧਾ ਜਾਣਾ।
ਜਸ਼ਨ, ਨਾਨੇ ਨੂੰ ਸਪਰਾਈਟ ਪਾਈ। ਮੰਮੀ ਨੂੰ ਦੇ ਦੋ, ਮੰਮੀ ਨੂੰ ਵਧੀਆ ਲੱਗਿਆ।
ਕਿਆ ਮੰਮੀ, ਸਵਾਦ ਆ?
ਮੈਂ ਵੀ ਨੂਣ ਵੱਧਾ।
ਚੱਲ, ਉਹ ਮੌਮ ਤੇ ਇੰਦਰ ਬਹੁਤ ਘੱਟ ਖਾਂਦੇ ਆ।
ਬਸ ਇੰਨੇ ਤਾਂ ਖਾ ਲੇਗਾ।
ਚੱਲ ਡੈਡੀ, ਫਿਰ ਰਹਿ ਕੀ ਗਿਆ ਮਗਰ?
ਖਾ ਲੋ। ਆ ਪਾਣੀ ਲਿਆ ਕੇ ਦਿਓ ਡੈਡੀ ਨੂੰ ਮਾੜਾ ਜਿਹਾ।
ਢੱਡਾ ਘਟੋ, ਸਵੇਰ ਦੇ ਖਾਈ ਜਾਂਦੇ ਆ।
ਸਵਾਦ ਆ? ਤੱਤਾ ਤਾਂ ਨਹੀਂ ਲੱਗਾ ਸੰਗ ਨੂੰ?
ਇੱਕ ਮੇਰੇ ਫੋਨ।
Happy birthday to you. Happy birthday.